ਮੈਂ ਚੜਿਆ ਹੋਇਆ ਜਿਹੜੀ ਬਜ਼ੁਰਗਾਂ ਦੀ ਬੇਰੀ ਆ ਉਹਦੇ ਤੇ, ਬਾਕੀ ਆਲੇ ਦੁਆਲੇ ਦਾ ਵਿਊ ਤੁਹਾਨੂੰ ਦਿਖਾ ਰਿਹਾ। ਤੇ ਕੈਂਪਿੰਗ ਅਸੀਂ ਕਰ ਦਿੱਤੀ ਆ, ਪੂਰਾ ਸਟਾਰਟ ਕਰ ਦਿੱਤੀ ਆ ਹੁਣ ਤੇ ਲੰਮੇ ਪੈ ਗਏ ਆ, ਬਿਲਕੁਲ ਜੰਗਲ ਦੇ ਗੱਭੇ ਆ ਅਸੀਂ। ਹਨਾ ਆ ਮੇਰੇ ਤਾਂ ਸੱਟ ਵੀ ਲੱਗ ਗਈ ਆ, ਦੇਖੋ ਆ ਬਾਂਹ ਤੇ। ਇੱਕ ਗੱਲ ਹੋਰ ਆ, ਇੱਥੇ ਕਿਸੇ ਸਿਮ ਦਾ ਸਿਗਨਲ ਵੀ ਨਹੀਂ ਆ ਰਿਹਾ। ਇੱਕ ਹੀ ਬੰਦੇ ਕੋਲ ਫੋਨ ਆ, ਉਹਦਾ ਸਿਗਨਲ ਕਦੀ ਕਦੀ ਆਉਂਦਾ ਆ।
ਉਹਦੇ ਵਿੱਚ ਪਾ ਦੇਣਾ ਸੀ ਦੁੱਧ, ਉਹ ਜਿਹੜਾ ਪਾਣੀ ਪੀਣੇ ਆ।
ਹੁਣ ਮੈਂ ਵੀਡੀਓ ਨੂੰ ਟਾਈਮ ਲੈਪ ਤੇ ਲਾਉਣਾ ਆ ਤਾਂ ਕਿ ਜਲਦੀ ਜਲਦੀ ਤੁਹਾਨੂੰ ਤੁਹਾਡਾ ਟਾਈਮ ਨਾ ਖਰਾਬ ਹੋਵੇ, ਜਲਦੀ ਜਲਦੀ ਤੁਹਾਨੂੰ ਚੀਜ਼ਾਂ ਜਿਹੜੀਆਂ ਹੁੰਦੀਆਂ ਨਜ਼ਰ ਆਉਣ। ਸੋ ਹੁਣ ਲੱਗੇ ਆ ਜੀ ਆਪਾਂ ਖਾਣਾ ਪਾਣੀ ਆਪਣਾ ਬਣਨ ਲੱਗਾ ਆ। ਸੌਰੀ, ਥੋੜੀ ਜਿਹੀ ਕੁਆਲਿਟੀ ਤੁਹਾਨੂੰ ਖਰਾਬ ਲੱਗੂਗੀ ਕਿਉਂਕਿ ਬਾਰਿਸ਼ ਵਗੈਰਾ ਬਹੁਤ ਹੋ ਰਹੀ ਆ।
ਸਭ ਤੋਂ ਪਹਿਲਾਂ ਹੁਣ ਕੈਂਪ ਸੈੱਟ ਕਰ ਲਈਏ ਕਿਉਂਕਿ ਬਾਰਿਸ਼ ਵਾਲਾ ਮੌਸਮ ਹੋ ਗਿਆ ਤੇ ਖਾਣਾ ਪਾਣੀ ਵੀ ਬਣਾਉਣਾ, ਤੇ ਸਭ ਤੋਂ ਪਹਿਲਾਂ ਇਹ ਸੈੱਟ ਕਰਾਂਗੇ। ਸੋ ਅਗਰ ਤੁਸੀਂ ਫੁੱਲ ਕੈਂਪਿੰਗ ਦੀ ਕੰਪਲੀਟ ਵੀਡੀਓ ਦੇਖਣਾ ਚਾਹੁੰਦੇ ਆ ਤੇ ਇਹਨਾਂ ਬਜ਼ੁਰਗਾਂ ਦੇ ਆਪਾਂ ਚਾਰ ਪਾਰਟ ਬਣਾਏ ਹੋਏ ਆ ਪਹਿਲਾਂ, ਤੁਸੀਂ ਉਹ ਮੈਂ ਤੁਹਾਨੂੰ ਨੀਚੇ ਲਿੰਕ ਦੇ ਦੇਣਾ ਡਿਸਕ੍ਰਿਪਸ਼ਨ ਦੇ ਵਿੱਚ, ਉਹ ਚਾਰ ਪਾਰਟ ਤੁਸੀਂ ਜ਼ਰੂਰ ਦੇਖਿਓ। ਅਸੀਂ ਸਭ ਤੋਂ ਪਹਿਲਾਂ ਕਿੱਦਾਂ ਬਜ਼ੁਰਗਾਂ ਦੇ ਕੋਲ ਗਏ, ਕਿੱਦਾਂ ਅਸੀਂ ਜਗ੍ਹਾ ਲੱਭੀ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਨੂੰ ਸਾਹਮਣਾ ਕਰਨਾ ਪਿਆ, ਸੋ ਉਹ ਵੀ ਜ਼ਰੂਰ ਦੇਖਿਓ। ਬਾਕੀ ਬਾਰਿਸ਼ ਪੈ ਰਹੀ ਆ ਹੁਣ ਬਹੁਤ ਜ਼ਿਆਦਾ ਤੇਜ਼, ਇੱਥੇ ਰਾਤ ਜਾਨਵਰਾਂ ਦਾ ਵੀ ਬਹੁਤ ਜ਼ਿਆਦਾ ਖਤਰਾ ਆ। ਹੁਣ ਚੱਲਦੇ ਹਾਂ ਜਾ ਕੇ ਖਾਣਾ ਪਾਣੀ ਬਣਾਉਂਦੇ ਹਾਂ।
ਆਪਾਂ ਹੁਣ ਕੱਟਣ ਲੱਗੇ ਆ ਸਬਜ਼ੀਆਂ ਵਗੈਰਾ ਕੱਟ ਕੇ ਤੇ ਤਿਆਰੀ ਸ਼ਿਆਰੀ ਕਰਨ ਲੱਗੇ ਆ, ਖਾਣ ਖਾਣਾ ਪੀਣਾ ਬਣਾਉਣ ਲੱਗੇ ਆ ਆਪਣਾ। ਤੇ ਧੋ ਲਓ ਧੋ ਲਓ ਭਾਜੀ, ਕਰਦ ਹੈਗੀ ਹੋਰ? ਬਹੁਤ ਜ਼ਿਆਦਾ ਮੌਸਮ ਤਾਂ ਵਧੀਆ ਹੋ ਗਿਆ ਆ, ਮੌਸਮ ਵਧੀਆ ਆ, ਬਹੁਤ ਵਧੀਆ ਆ ਤੇ ਡਰ ਵੀ ਲੱਗ ਰਿਹਾ। ਤੇ ਇੰਨੇ ਵਧੀਆ ਮੌਸਮ ਦੇ ਵਿੱਚ ਬਾਹਰ ਅਸੀਂ ਕੈਂਪਿੰਗ ਕਰ ਰਹੇ ਆ ਜੰਗਲ ਦੇ ਵਿੱਚ, ਬਹੁਤ ਮਜ਼ਾ ਆ ਰਿਹਾ। ਸਾਰੇ ਜਾਣੇ ਆਪੋ ਆਪਣਾ ਕੰਮ ਕਰ ਰਹੇ ਆ। ਭਾਜੀ ਹੁਣੀ ਧੋ ਕੇ ਲਿਆਏ ਬਰਤਨ ਵਗੈਰਾ, ਅਸੀਂ ਵੀ ਕੱਟ ਰਹੇ ਆ ਸਾਰਾ ਕੁਝ, ਪਾਣੀ ਵਗੈਰਾ ਆਪਾਂ ਸਾਰਾ ਕੁਝ ਲੈ ਕੇ ਆਂਦਾ ਆ ਆਪਣਾ ਨਾਲ ਤੇ ਕੱਟ ਰਹੇ ਆ।
ਆ ਪਾਣੀ ਆ ਪਾਣੀ ਪਾਓ ਇੱਥੇ।
ਤੇ ਉਹ ਉੱਥੇ ਉੱਥੇ ਰੱਖ ਦੇ ਹਜੇ ਨਹੀਂ, ਪਤਾ ਕੀ ਗੱਲ ਆ, ਜਦੋਂ ਆਪਾਂ ਖਾਣ ਲੱਗਣਾ ਉਦੋਂ ਪਾਉਣੀ ਆ, ਸਮਝ ਗਏ ਨਾ?
ਇਹ ਉਧਰ ਰੱਖਿਓ ਭਾਈ। ਹੂੰ।
ਪਾਣੀ ਆਪਾਂ ਨੇ ਘੋਲਣਾ ਕੀ ਆ ਤਾਂ ਆਪਣਾ ਸੇਵ ਵੀ ਕਰਨਾ।
ਠੀਕ ਹੈ, ਠੀਕ ਹੈ ਭਾਜੀ।
ਆਹ ਕਰ ਲਈਏ ਫਿਰ ਉਹਨਾਂ ਚਿਰ, ਜੇ ਕਰਦ ਹੋਰ ਹੈਗੀ ਆ ਤਾਂ ਹੈ ਭਾਜੀ।
ਹਾਂਜੀ ਹਾਂਜੀ, ਚਲੋ ਚਲੋ, ਜਾਓ ਕਰ ਦੋ।
ਤੁਸੀਂ ਆਪ ਹੀ ਸੋਚ ਸਕਦੇ ਆ ਵੀ ਕਿੱਦਾਂ ਦਾ ਐਕਸਪੀਰੀਅੰਸ ਹੁੰਦਾ ਹੈ ਜਦੋਂ ਆਪਾਂ ਕੈਂਪਿੰਗ ਕਰਦੇ ਆ। ਤੇ ਇਹ ਤਾਂ ਅਸੀਂ ਬਿਲਕੁਲ ਇੱਕ ਹਿਸਾਬ ਦਾ ਤੁਸੀਂ ਕਹਿ ਸਕਦੇ ਆ ਵੀ ਵਾਈਲਡ ਕੈਂਪਿੰਗ ਹੈ ਇਹ। ਆਲੇ ਦੁਆਲੇ ਜੰਗਲ ਆ ਤੇ ਜੰਗਲ ਦੇ ਵਿੱਚ ਅਸੀਂ ਇਕੱਲੇ ਝੌਂਪੜੀ ਦੇ ਵਿੱਚ ਆ।
ਇਹਨੂੰ ਇਹਨੂੰ ਬੰਦ ਕਰ ਲਈਏ।
ਗੱਦੀ ਲੋਕ ਵੀ ਇੱਥੋਂ ਜਾ ਚੁੱਕੇ ਆ, ਜਿਹੜੇ ਤੁਸੀਂ ਲਾਸਟ ਟਾਈਮ ਦੇਖੇ ਸੀ ਨਾ ਵੀਡੀਓ ਦੇ ਵਿੱਚ, ਉਹ ਵੀ ਲੋਕ ਇੱਥੋਂ ਜਾ ਚੁੱਕੇ ਆ। ਇਸ ਟਾਈਮ ਸਿਰਫ ਅਸੀਂ ਆ, ਬਾਬਾ ਜੀ ਆ ਤੇ ਨਾਲ ਮੇਰੇ ਸਾਥੀ ਆ। ਸੋ ਤੁਸੀਂ ਦੇਖੋ, ਇੰਜੋਏ ਕਰੋ ਅਸੀਂ ਕੀ ਕੀ ਕਰ ਰਹੇ ਆ।
ਨਹੀਂ, ਬੰਦ ਕੀਤਾ ਤੇ ਕਰਤੇ ਬੰਦ। ਆ ਵੀ ਬੰਦ ਕਰਤਾ।
ਹੈਂ ਭਾਜੀ, ਮਿਰਚ ਮਿਰਚ ਕਿੰਨੀ ਕਿੰਨੀ ਪਾਵਾਂ?
ਬੰਦ ਕਰਤੇ ਦੋਨੋਂ, ਉਹ ਵੀ ਬੰਦ ਕਰ ਦੇ।
ਕਿਉਂਕਿ ਅਸੀਂ ਆਪਸ ਦੇ ਵਿੱਚ ਗੱਲਾਂ ਬਾਤਾਂ ਕਰਕੇ ਥੋੜਾ ਜਿਹਾ ਆਪਣੇ ਆਪ ਨੂੰ ਮਨ ਪਰਚਾਵਾ ਵੀ ਕਰਦੇ ਆ, ਕਿਉਂਕਿ ਜੰਗਲ ਦੇ ਵਿੱਚ ਬੈਠੇ ਆ, ਥੋੜਾ ਜਿਹਾ ਆਪਣਾ ਧਿਆਨ ਵੀ ਅਸੀਂ ਭਟਕਾਉਂਦੇ ਆ ਇੱਧਰ ਉੱਧਰ। ਤੇ ਆਲੇ ਦੁਆਲੇ ਕੋਈ ਨਹੀਂ ਹੈਗਾ, ਜੰਗਲ ਹੀ ਜੰਗਲ ਆ। ਆਲੇ ਦੁਆਲੇ ਆਵਾਜ਼ਾਂ ਵੀ ਆ ਰਹੀਆਂ, ਹੁਣ ਪਤਾ ਨਹੀਂ ਤੁਹਾਨੂੰ ਸੁਣ ਸੁਣਦੀਆਂ ਕਿ ਨਹੀਂ ਸੁਣਦੀਆਂ। ਤੇ ਆਲੇ ਦੁਆਲੇ ਸਾਨੂੰ ਜੰਗਲੀ ਜਾਨਵਰਾਂ ਦੀਆਂ ਆਵਾਜ਼ਾਂ ਵੀ ਸੁਣ ਰਹੀਆਂ। ਪਹਿਲਾਂ ਹੀ ਇੰਨਾ ਕੁਝ ਪ੍ਰਪੇਅਰ ਕਰਕੇ ਲਿਆਏ ਆ ਤਾਂ ਕਿ ਘੱਟ ਤੋਂ ਘੱਟ ਸਮਾਂ ਲੱਗੇ, ਬਜ਼ੁਰਗਾਂ ਨੂੰ ਜ਼ਿਆਦਾ ਐਫਰਟ ਨਾ ਕਰਨਾ ਪਵੇ। ਇਸ ਕਰਕੇ ਅਸੀਂ ਸਮਾਨ ਹੀ ਉਦਾਂ ਦਾ ਲੈ ਕੇ ਆਏ ਆ। ਹੁਣ ਸਰਪ੍ਰਾਈਜ਼ ਸਰਪ੍ਰਾਈਜ਼ ਡਿਸ਼ ਆ,
ਬਹੁਤ ਪਕਾ ਦਿੰਦਾ ਮੈਂ ਰੋਟੀਆਂ,
ਹਾਂਜੀ।
ਤੁਸੀਂ ਧਿਆਨ ਦਿਓ।
ਰੋਟੀਆਂ ਪਕਾ ਦਿੰਦਾ ਮੈਂ।
ਨਹੀਂ ਨਹੀਂ ਬਾਬਾ ਜੀ, ਬ੍ਰੈਡ ਹੈਗੀ ਆਪਣੇ ਕੋਲ, ਦੇਖੋ।
ਜਿਹੜਾ ਟਾਈਮ ਲੱਗਣਾ ਇੰਨਾ।
ਨਹੀਂ ਨਹੀਂ, ਬ੍ਰੈਡ ਬ੍ਰੈਡ ਪਏ ਬਾਬਾ ਜੀ।
ਹਾਂ, ਫਟਾਫਟ ਰੋਟੀਆਂ ਲੱਥ ਜਾਣੀਆਂ।
ਨਹੀਂ ਨਹੀਂ, ਤੁਸੀਂ ਕਾਹਨੂੰ ਅਮ, ਕਰਨਾ ਆ? ਬਾਰ-ਬਾਰ ਸਾਨੂੰ ਕੰਪੈਲ ਕਰੀ ਜਾਂਦੇ ਆ ਬਜ਼ੁਰਗ, ਕਹਿੰਦੇ ਰੋਟੀਆਂ ਲਾਓ, ਰੋਟੀਆਂ ਲਾਓ, ਬ- ਮੈਂ ਆਟਾ ਤੁਹਾਨੂੰ ਦੇ ਦਿੰਦਾ ਆ। ਪਰ ਨਹੀਂ, ਆਪਾਂ ਸਮਾਨ ਉਦਾਂ ਦਾ ਲੈ ਕੇ ਆਂਦਾ ਤਾਂ ਕਿ ਤਕਲੀਫ ਨਾ ਹੋਵੇ ਜ਼ਿਆਦਾ ਇਹਨਾਂ ਨੂੰ, ਆਪਾਂ ਟੈਨਸ਼ਨ ਨਹੀਂ ਦੇਣੀ ਹੈਗੀ। ਤੇ ਸਮਾਨ ਹੀ ਉਦਾਂ ਦਾ ਆਪਾਂ ਲੈ ਕੇ ਆਂਦਾ ਤਾਂ ਕਿ ਫਟਾਫਟ ਆਪਾਂ ਜਿਹੜੀ ਨਾ ਅਹ, ਤਿਆਰੀ ਕਰ ਲਈ।
ਕਿਉਂਕਿ ਰੋਟੀਆਂ ਵੈਸੇ ਵੀ ਆਉਂਦੀਆਂ ਨਹੀਂ ਬਣਾਉਣੀਆਂ ਬੰਦੇ ਨੂੰ।
ਹਾਂ, ਇਹ ਬਣਾ ਲਈਆਂ ਆਪਾਂ ਰੋਟੀਆਂ, ਕਿਹੜੀ ਗੱਲ ਆ, ਹਨਾ?
ਫੇਰ ਤੂੰ ਮੈਂ ਚੱਲਣਾ।
ਰੋਟੀਆਂ ਮੈਂ ਬਣਾ ਲੈਂਦਾ।
ਆ ਮੇਰੇ ਤਾਂ ਸੱਟ ਵੀ ਲੱਗ ਗਈ ਆ, ਦੇਖੋ ਆ ਬਾਂਹ ਤੇ। ਉਹ ਤਾਂ ਜੀ ਕਰ।
ਮੇਰਾ ਵੀ ਇੱਕ ਮਿੰਟ ਫੋਨ ਦੋਗੇ? ਮੈਂ ਗੱਲ ਕਰਨੀ ਮੈਂ।
ਇੱਕ ਗੱਲ ਹੋ ਰਿਹਾ, ਇੱਥੇ ਕਿਸੇ ਸਿਮ ਦਾ ਸਿਗਨਲ ਵੀ ਨਹੀਂ ਆ ਰਿਹਾ। ਇੱਕ ਹੀ ਬੰਦੇ ਕੋਲ ਫੋਨ ਆ, ਉਹਦਾ ਸਿਗਨਲ ਕਦੀ ਕਦੀ ਆਉਂਦਾ ਆ।
ਉਹਦੇ ਵਿੱਚ ਪਾ ਦੇਣਾ ਸੀ ਦੁੱਧ, ਉਹ ਜਿਹੜਾ ਪਾਣੀ ਪੀਣੇ ਵਾਲਾ।
ਇੰਨਾ ਸ਼ੁਕਰ ਆ ਵੀ ਸਾਡੇ ਇੱਕ ਬੰਦੇ ਦਾ ਫੋਨ ਚੱਲ ਰਿਹਾ, ਘੱਟੋ ਘੱਟ ਕੋਈ ਐਮਰਜੈਂਸੀ ਪੈਂਦੀ ਆ ਤੇ ਅਸੀਂ ਫੋਨ ਤਾਂ ਲਾ ਸਕਦੇ ਆ। ਹੁਣ ਮੈਂ ਵੀਡੀਓ ਨੂੰ ਟਾਈਮ ਲੈਪ ਤੇ ਲਾਉਣਾ ਆ ਤਾਂ ਕਿ ਜਲਦੀ ਜਲਦੀ ਤੁਹਾਨੂੰ ਤੁਹਾਡਾ ਟਾਈਮ ਨਾ ਖਰਾਬ ਹੋਵੇ, ਜਲਦੀ ਜਲਦੀ ਤੁਹਾਨੂੰ ਚੀਜ਼ਾਂ ਜਿਹੜੀਆਂ ਹੁੰਦੀਆਂ ਨਜ਼ਰ ਆਉਣ।
ਉਹ ਵੀ ਆਪਾਂ ਪਾਤਾ। ਆਪਣਾ ਤੜਕਾ ਹੋ ਗਿਆ ਤਿਆਰ ਆਲਮੋਸਟ। ਤੇ ਇਸ ਤੋਂ ਬਾਅਦ ਹੁਣ ਬਸ ਆਪਾਂ ਜਿਹੜਾ ਆ ਇਹਦੇ ਵਿੱਚ ਸਮਾਨ ਹੀ ਪਾਉਣਾ, ਜਿਹੜੀ ਆਪਣੀ ਡਿਸ਼ ਬਣਨੀ ਆ ਉਹੀ ਸਮਾਨ ਪਾਉਣਾ ਇਹਦੇ ਵਿੱਚ ਤੇ ਆਪਣੀ ਡਿਸ਼ ਬਣ ਕੇ ਤਿਆਰ। ਤੇ ਹੁਣ ਪਾਵਾਂਗੇ, ਪਾ ਦਈਏ। ਹੁਣ ਲੱਗੇ ਆ ਸ਼ਿਮਲਾ ਮਿਰਚ ਪਾਉਣ। ਸ਼ਿਮਲਾ ਮਿਰਚ ਆਪਣੀ ਪੈ ਗਈ ਵਿੱਚ।
ਆਹ
ਬਾਬਾ ਜੀ ਨੂੰ,
ਚੁੱਲ੍ਹੇ ਦੀ ਅੱਗ
ਦੇਖ ਖੱਟਾ ਪਿਆ, ਦੇਖ।
ਬਾਬਾ ਜੀ ਨੂੰ।
ਆਹ ਪਾਇਆ ਉਹਨਾਂ ਦਾ। ਤੇ ਆ ਤੁਸੀਂ ਦੇਖੋ ਕਿੰਨੀ ਵਧੀਆ ਡਿਸ਼ ਬਣੀ ਕੇ ਤਿਆਰ ਹੋਈ ਆ।
ਬਾਬਾ ਕਿੱਧਰ ਗਿਆ?
ਦੇਖੋ ਯਾਰ, ਚੈੱਕ ਕਰੋ ਜਰਾ। ਬਾਕੀ ਅੱਗੇ ਜਾ ਕੇ ਬਣਾਉਣੇ। ਦੇਖੋ ਸਾਡਾ ਖਾਣਾ ਪਾਣੀ ਹੋ ਗਿਆ ਤਿਆਰ। ਇੱਧਰ ਵੀ ਖਾ ਰਹੇ ਆ। ਇੱਧਰ ਆ ਚੀਜ਼ ਚਿਲੀ ਪੂਰਾ ਐਨ ਘੈਂਟ ਬਣੀ ਆ। ਹਨੇਰੇ ਦੇ ਵਿੱਚ ਕੈਂਪਿੰਗ ਬਜ਼ੁਰਗਾਂ ਦੇ ਕੋਲ, ਜਿਨ੍ਹਾਂ ਦੇ ਆਪਾਂ ਪਹਿਲਾਂ ਵੀ ਤਿੰਨ ਪਾਰਟ ਬਣਾਏ ਹੋਏ ਆ। ਨਾਈਟ ਕੈਂਪਿੰਗ ਸਾਡੀ ਚੱਲ ਰਹੀ ਆ, ਆ ਤੁਸੀਂ ਦੇਖ ਰਹੇ ਆ। ਬਾਕੀ ਉਹ ਭਾਜੀ ਹੁਣੀ ਵੀ ਖਾ ਰਹੇ, ਉੱਧਰ ਆਪਣਾ ਵੀ ਨਾਲ ਰਾਇਤਾ ਆ। ਸੋ ਫੁੱਲ ਵੀਡੀਓ ਦਾ ਲਿੰਕ ਤੁਹਾਨੂੰ ਨੀਚੇ ਮਿਲ ਜੂਗਾ, ਜਾ ਕੇ ਤੁਸੀਂ ਦੇਖ ਸਕਦੇ ਆ। ਅਗਰ ਤੁਸੀਂ ਫੁੱਲ ਵੀਡੀਓ ਦੇਖਣੀ ਆ ਤੇ ਉੱਥੇ ਤੁਹਾਨੂੰ ਬਾਕੀ ਵੀਡੀਓਜ਼ ਦੇ ਲਿੰਕ ਵੀ ਮਿਲ ਜਾਣਗੇ। ਤੇ ਕੈਂਪਿੰਗ ਅਸੀਂ ਕਰ ਦਿੱਤੀ ਆ, ਪੂਰਾ ਸਟਾਰਟ ਕਰ ਦਿੱਤੀ ਆ ਹੁਣ ਤੇ ਲੰਮੇ ਪੈ ਗਏ ਆ। ਬਿਲਕੁਲ ਜੰਗਲ ਦੇ ਗੱਭੇ ਆ ਅਸੀਂ, ਬਿਲਕੁਲ ਜਿੱਥੇ ਹੱਟ ਬਣੀ ਹੋਈ ਬਜ਼ੁਰਗਾਂ ਦੀ ਉਹਦੇ ਥੱਲੇ ਹੀ ਆ ਅਸੀਂ। ਬਜ਼ੁਰਗ ਆਪਣੀ ਹੱਟ ਦੇ ਵਿੱਚ ਚਲੇ ਗਏ ਆ ਤੇ ਅਸੀਂ ਹੈਗੇ ਆ ਹੁਣ ਇਹਦੇ ਵਿੱਚ। ਜਿੱਦਾਂ ਜਿੱਦਾਂ ਸਾਨੂੰ ਅਗਰ ਕੋਈ ਆਵਾਜ਼ ਸੁਣਦੀ ਆ ਜਾਂ ਜਾਗ ਆਉਂਦੀ ਆ, ਉੱਦਾਂ ਉੱਦਾਂ ਉੱਠ ਕੇ ਆਪਾਂ ਵੀਡੀਓ ਬਣਾਉਂਦੇ ਰਵਾਂਗੇ। ਬਾਕੀ ਨਹੀਂ ਤਾਂ ਤੁਹਾਨੂੰ ਸਵੇਰੇ ਮਿਲਾਂਗੇ ਆਪਾਂ ਮਾਰਨਿੰਗ। ਰੱਬ ਰਾਖਾ ਜੀ, ਗੁੱਡ ਨਾਈਟ। ਬਾਰਿਸ਼ ਹੋ ਰਹੀ ਆ ਹੁਣ ਪਤਾ ਲੱਗਦਾ ਆ, ਹਨੇਰੇ 'ਚ ਤਾਂ ਨਹੀਂ ਸੀ ਪਤਾ ਲੱਗਦਾ। ਉਹ ਹੈਗੀ ਆ ਬਜ਼ੁਰਗਾਂ ਦੀ ਕੁੱਲੀ, ਇੱਧਰ ਆਪਣਾ ਟੈਂਟ ਆ ਤੇ ਇੱਧਰ ਬਜ਼ੁਰਗ ਆਪਣੀ ਬੰਨ੍ਹ ਰਿਹਾ ਪਗੜੀ ਵਗੈਰਾ। ਬਾਕੀ ਸਾਰਾ ਘੁੰਮ ਕੇ ਤੁਹਾਨੂੰ ਇੱਕ ਵਾਰੀ ਵਿਊ ਦਿਖਾ ਦਿੰਦਾ। ਉਹਨਾਂ ਵਾਸਤੇ ਜਿਨ੍ਹਾਂ ਨੇ ਨਵੀਂ ਇਹ ਵੀਡੀਓ ਦੇਖੀ ਆ, ਪਿਛਲੀਆਂ ਵੀਡੀਓ ਨਹੀਂ ਦੇਖੀਆਂ, ਤਾਂ ਤੁਸੀਂ ਉਹ ਵੀ ਦੇਖ ਸਕਦੇ ਆ। ਬਾਕੀ ਆ ਆਲੇ ਦੁਆਲੇ ਦਾ ਵਿਊ ਆ ਜੀ, ਜ਼ਿਆਦਾ ਮੈਂ ਨਹੀਂ ਦਿਖਾਉਂਦਾ ਕਿਉਂਕਿ ਪਿਛਲੀਆਂ ਵੀਡੀਓ 'ਚ ਤੁਸੀਂ ਦੇਖਿਆ ਆ। ਉਹ ਆਪਣਾ ਕੈਂਪ ਲੱਗਾ, ਬਜ਼ੁਰਗਾਂ ਦੀ ਕੁੱਲੀ ਆ। ਤੇ
ਹੁਣ ਕਰਨ ਲੱਗੇ ਆ ਜੀ ਵਾਪਸੀ। ਕੰਪਲੀਟ ਵੀਡੀਓਸ ਇਹਨਾਂ ਬਜ਼ੁਰਗਾਂ ਦੀਆਂ ਆਪਾਂ ਬਣਾਈਆਂ ਹੋਈਆਂ ਨੇ ਜੀ, ਚਾਰ ਪੰਜ ਪਾਰਟ ਬਣੇ ਹੋਏ ਆ। ਨੀਚੇ ਤੁਹਾਨੂੰ ਲਿੰਕ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਆ। ਹੁਣ ਅਸੀਂ ਕਰਨ ਲੱਗੇ ਆ ਜੀ ਵਾਪਸੀ, ਆਪਣਾ ਸਮਾਨ ਵਗੈਰਾ ਪੈਕ ਕਰਕੇ ਹੁਣ ਅਸੀਂ ਇੱਥੋਂ ਜਾਵਾਂਗੇ। ਧੰਨਵਾਦ।